ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਪੰਜ ਜਾਨਵਰ ਲੈ ਕੇ ਆਏ ਆ। ਇੱਕ ਸੰਜਾਫ ਘੋੜੀ ਆ, ਇੱਕ ਚੰਬਾ ਬਛੇਰਾ, ਇੱਕ ਨੁਕਰੀ ਬਛੇਰੀ ਆ ਜਮਾ ਸਪੌਟਲੈਸ, ਇੱਕ ਨੁਕਰੀ ਘੋੜੀ ਆ ਤੇ ਇੱਕ ਬਹੁਤ ਸੋਹਣੀ ਮਾਰਵਾੜੀ ਘੋੜੀ ਆ। ਪੰਜਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਮੁੱਲ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਕੀ ਉਮਰ ਆ, ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰੀਏ ਆਪਾਂ ਸੰਜਾਬ ਘੋੜੀ ਬਾਰੇ। ਇਹ ਹਬੋਰ ਲਾਈਨ ਦੀ ਆ, ਸਾਢੇ ਚਾਰ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਬਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਦੀ ਘੋੜੀ ਪਾਸ ਆ, ਬਹੁਤ ਸੋਹਣਾ ਤੋਰਾ ਤੁਰਦੀ ਆ। ਆਪਾਂ ਵੀਡੀਓ ਲਾਈ ਹੋਈ ਆ ਸਵਾਰੀ ਵਾਲੀ, ਉਹ ਤੁਸੀਂ ਚੈੱਕ ਕਰ ਲਿਓ। ਬਹੁਤ ਸੋਹਣਾ ਤੋਰਾ ਤੁਰਦੀ ਆ ਤੇ ਮਜ਼ਬੂਤ ਬਹੁਤ ਆ ਘੋੜੀ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਤੇ ਵੀਹ ਦਿਨ ਹੋ ਗਏ ਮੇਟ ਕਰਵਾਈ ਨੂੰ ਮਾਰਵਾੜੀ ਘੋੜੇ ਤੋਂ। ਬਾਈ ਵਰਗਿਆਂ ਦੇ ਏਰੀਏ 'ਚ ਬਹੁਤ ਸੋਹਣਾ ਮਾਰਵਾੜੀ ਘੋੜਾ ਗਾ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ, ਤੁਹਾਨੂੰ ਪ੍ਰੂਫ ਵਗੈਰਾ ਮਿਲ ਜਾਣਗੇ। ਤੇ ਮਗਰ ਬਹੁਤ ਸੋਹਣੀ ਸੰਜਾਬ ਬਛੇਰੀ ਆ, ਇਹ ਚਾਰ ਮਹੀਨਿਆਂ ਦੀ ਉਮਰ ਆ ਇਹਦੀ, ਤੂਫਾਨ ਘੋੜੇ ਦੀ ਬੱਚੀ ਆ ਤੇ ਬਹੁਤ ਚੰਗੇ ਰਿਜ਼ਲਟ ਦਿੰਦੀ ਆ ਘੋੜੀ। ਬਛੇਰੀ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ੌਕੀਨ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਜੇ ਆਪਾਂ ਬਛੇਰੀ ਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਉਹ ਦਲਸ਼ੇਰ ਕਾਕੀ ਵਾਲੀ ਬਲੱਡ ਲਾਈਨ ਚੋਂ ਆ। ਘੋੜੀ ਸਾਊ ਸੀਲ ਬਹੁਤ ਆ ਤੇ ਬਾਈ ਵਰਗਿਆਂ ਦੀ ਗਾਰੰਟੀ ਆ, ਜਿਵੇਂ ਮਰਜ਼ੀ ਜਵਾਕ ਜਵੂਕ ਲਈ ਫਿਰਨ, ਕੋਈ ਚੱਕਰ ਨਹੀਂ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਚਾਰ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ। ਏਰੀਆ ਬਾਈ ਵਰਗਿਆਂ ਦਾ ਹੈਗਾ ਸ਼੍ਰੀ ਗੰਗਾ ਨਗਰ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਬਾਈ ਵਰਗਿਆਂ ਨਾਲ ਸੰਪਰਕ ਕਰਕੇ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਆਜੋ ਗੱਲ ਕਰਦੇ ਹਾਂ ਹੁਣ ਆਪਾਂ ਬਹੁਤ ਸੋਹਣੇ ਚੰਬੇ ਘੋੜੇ ਬਾਰੇ। ਬਹੁਤ ਸੋਹਣਾ ਪੰਜ ਕਲਿਆਣ ਘੋੜਾ ਇਹ, ਸਾਢੇ ਕੁ ਤਿੰਨ ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ ਤੇ ਹੱਡਾਂ ਹੁੱਡਾਂ ਦਾ ਬਹੁਤ ਮਜ਼ਬੂਤ ਆ, ਬਹੁਤ ਚੰਗੇ ਕੱਦ ਕਾਠ ਦਾ, ਚੌਂਹਠ ਪਲੱਸ ਹਾਈਟ ਆ ਤੇ ਸਾਢੇ ਤਿੰਨ ਸਾਲ ਹੀ ਉਮਰ ਆ ਹਜੇ, ਚੌਂਹਠ ਪਲੱਸ ਹਾਈਟ ਕਰ ਗਿਆ। ਮਜ਼ਬੂਤ ਬਹੁਤ ਆ, ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ। ਤੇ ਇਹ ਹੈਗਾ ਨੁਕਰੇ ਘੋੜੇ ਦਾ ਬੱਚਾ ਹੈਗਾ, ਦਾਰੇ ਘੋੜੇ ਦਾ, ਉਸ ਘੋੜੇ ਦਾ ਬੱਚਾ ਇਹ। ਸਾਊ ਸੀਲ ਇਹ ਵੀ ਬਹੁਤ ਆ ਤੇ ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਇਹ ਵੀ ਜਿਵੇਂ ਮਰਜ਼ੀ ਜਵਾਕ ਜਵੂਕ ਲਈ ਫਿਰਨ, ਬਹੁਤ ਸਾਊ ਸੀਲ ਆ। ਤੇ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ, ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਏਰੀਆ ਬਾਈ ਯਾਰ ਕਹਿੰਦਾ ਹੈਗਾ ਪਟਿਆਲਾ ਤੇ ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਮਿੱਤਰੋ ਆ ਜਮਾ ਸਪੌਟਲੈਸ ਨੁਕਰੀ ਬਛੇਰੀ ਲੈ ਕੇ ਆਏ ਤੁਹਾਡੇ ਲਈ ਆਪਾਂ। ਇਹਦੀ ਤੇਰਾਂ ਮਹੀਨੇ ਉਮਰ ਦੱਸੀ ਆ, ਸਤਵੰਜਾ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਇਹ ਵੀ ਕਲੀਅਰ ਆ, ਸ਼ੌਕੀਨ ਬਹੁਤ ਆ, ਕੰਨਾਂ ਦੀ ਬਹੁਤ ਸ਼ੌਕੀਨ ਆ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਤੇ ਬਾਡੀ ਸਟਰਕਚਰ ਵੀ ਚੰਗਾ ਗਾ।
ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ ਸਵਾ ਦੋ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਏਰੀਆ ਬਾਈ ਵਰਗਿਆਂ ਦਾ ਹੈਗਾ ਗੁਰਦਾਸਪੁਰ। ਤੇ ਇੱਕ ਮਾਲਕ ਵੀਰਾਂ ਕੋਲ ਆ ਬਹੁਤ ਸੋਹਣੀ ਨੁਕਰੀ ਘੋੜੀ ਆ, ਇਹ ਅਲੀ ਡੋਡਾਂ ਵਾਲੇ ਘੋੜੇ ਦੀ ਬੱਚੀ ਆ, ਬਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਇਹ ਵੀ ਕਲੀਅਰ ਆ। ਇਸ ਟਾਈਮ ਇਹ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਅਰਜਨ ਰੌਲੀ ਵਾਲੇ ਘੋੜੇ ਦੇ ਬੱਚੇ ਤੋਂ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਉਹ ਤੁਹਾਨੂੰ ਬਾਈ ਵਰਗਿਆਂ ਤੋਂ ਪ੍ਰੂਫ ਵਗੈਰਾ ਮਿਲ ਜਾਣਗੇ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਸਾਢੇ ਪੰਜ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਦੇ ਤੇ ਮਾਣ ਤਾਨ ਹੋ ਜਾਊਗਾ। ਏਰੀਆ ਬਾਈ ਵਰਗਿਆਂ ਦਾ ਹੈਗਾ ਗੁਰਦਾਸਪੁਰ ਤੇ ਨੁਕਰੀ ਬਸ਼ੇਰੀ ਵੀ ਇਹਨਾਂ ਕੋਲ ਹੀ ਆ, ਤੇ ਉਹ ਤੁਸੀਂ ਬਾਈ ਵਰਗਿਆਂ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ। ਆਜੋ ਮਿੱਤਰੋ, ਆ ਗੱਲ ਕਰੀਏ ਆਪਾਂ ਮਾਰਵਾੜੀ ਘੋੜੀ ਬਾਰੇ। ਇਹਦੀ ਪੰਜ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਸਾਢੇ ਅਠਵੰਜਾ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਸੂਰੀ ਦੀ ਪਾਸ ਆ, ਬਹੁਤ ਸੋਹਣਾ ਤੁਰਾ ਤੁਰਦੀ ਆ। ਤੇ ਇਸ ਟਾਈਮ ਘੋੜੀ ਖਾਲੀ ਆ ਤੇ ਹੀਟ 'ਚ ਆ। ਜੇ ਤੁਸੀਂ ਆਪਦੀ ਮਨਪਸੰਦੀ ਦੇ ਘੋੜੇ ਤੋਂ ਮੇਟ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਰਵਾ ਸਕਦੇ ਹੋ, ਤੇ ਨਹੀਂ ਮਾਲਕ ਵੀਰਾਂ ਨੇ ਚੈੱਕ ਕਰਵਾ ਕੇ ਇੱਕ ਦੋ ਦਿਨਾਂ 'ਚ ਮੇਟ ਕਰਵਾ ਦੇਣੀ ਆ। ਜੇ ਏਰੀਏ ਦੀ ਗੱਲ ਕਰੀਏ ਤਾਂ ਸ਼੍ਰੀ ਗੰਗਾਨਗਰ ਏਰੀਆ ਬਾਈ ਵਰਗਿਆਂ ਦਾ। ਮੁੱਲ ਮਾਲਕ ਵੀਰ ਕਰਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।